ਇਸ ਕਹਾਣੀ ਦਾ ਮੁੱਖ ਨੇਮ ਹੈ ਕਾਂ ਅਤੇ ਲੂੰਬੜੀ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਜੰਗਲ ਵਿੱਚ ਇੱਕ ਕਾਂ ਅਤੇ ਲੂੰਬੜੀ ਰਹਿੰਦੇ ਸਨ ਅਤੇ ਲੂੰਬੜੀ ਬੜੀ ਹੀ ਚਲਾਕ ਸੀ। ਇੱਕ ਦਿਨ ਬੜੇ ਹੀ ਜ਼ੋਰ ਨਾਲ ਦੋਨਾਂ ਨੂੰ ਬਹੁਤ ਹੀ ਭੁੱਖ ਲੱਗੀ ਹੋਈ ਸੀ ਅਤੇ ਉਹ ਕੁਝ ਖਾਣ ਲਈ ਇੱਧਰ ਉੱਧਰ ਕੁਝ ਖਾਣ ਦੀ ਭਾਲ ਵਿੱਚ ਫਿਰ ਰਹੇ ਸਨ ਅਤੇ ਕਾਂ ਨੂੰ ਇੰਨੇ ਨੂੰ ਇੱਕ ਰੋਟੀ ਦਾ ਟੁਕੜਾ ਦਿਖਾਈ ਦਿੰਦਾ ਹੈ ਅਤੇ ਉਹ ਰੋਟੀ ਦੇ ਟੁਕੜੇ ਨੂੰ ਚੁੱਕ ਕੇ ਲੈ ਜਾਂਦਾ ਹੈ ਅਤੇ ਉੱਡ ਕੇ ਉਸ ਦਰੱਖਤ ਉੱਤੇ ਬੈਠ ਜਾਂਦਾ ਹੈ, ਜਿੱਥੇ ਉਹ ਰੋਜ਼ ਹੀ ਰਹਿੰਦਾ ਹੁੰਦਾ ਸੀ। ਫਿਰ ਇੰਨੇ ਨੂੰ ਲੂੰਬੜੀ ਵੀ ਉਸ ਦਰੱਖਤ ਦੇ ਥੱਲੇ ਜਾ ਕੇ ਬੈਠ ਜਾਂਦੀ ਹੈ ਅਤੇ ਉਹ ਕਾਂ ਵੱਲ ਦੇਖਦੀ ਹੈ ਕਿ ਕਾਂ ਤਾਂ ਇਕੱਲਾ ਹੀ ਰੋਟੀ ਨੂੰ ਖਾਣ ਲੱਗਾ ਹੈ। ਫਿਰ ਇੰਨੇ ਨੂੰ ਲੂੰਬੜੀ ਬੜੀ ਹੀ ਚਲਾਕ ਹੁੰਦੀ ਹੈ। ਉਸ ਨੇ ਇੱਕ ਸਕੀਮ ਸੋਚੀ ਕਿ ਮੈਂ ਇਸ ਨੂੰ ਗੱਲਾਂ ਦੇ ਵਿੱਚ ਲੈ ਲੈਂਦੀ ਹਾਂ। ਇੰਨੇ ਨੂੰ ਉਹ ਕਾਂ ਨੂੰ ਕਹਿਣ ਲੱਗ ਪਈ ਕਿ ਕਾਂ, ਤੂੰ ਤਾਂ ਅੱਜ ਬੜਾ ਹੀ ਚਮਕਦਾ ਹੈ ਅਤੇ ਤੇਰੇ ਵਰਗਾ ਤਾਂ ਪੰਛੀ ਇਸ ਪੂਰੇ ਜੰਗਲ ਵਿੱਚ ਕਿਤੇ ਨਹੀਂ ਹੋਣਾ ਅਤੇ ਤੂੰ ਜਦੋਂ ਬੋਲਦਾ ਹਾਂ ਤੇ ਤੇਰੀ ਆਵਾਜ਼ ਕੋਇਲ ਤੋਂ ਵੀ ਮਿੱਠੀ ਹੈ। ਤੂੰ ਅੱਜ ਮੈਨੂੰ ਕੁਝ ਗਾ ਕੇ ਸੁਣਾ ਦੇ। ਇਹ ਗੱਲ ਸੁਣ ਕੇ ਕਾਂ ਬੜਾ ਹੀ ਖੁਸ਼ ਹੁੰਦਾ ਹੈ ਅਤੇ ਉਹ ਉਹਦੀਆਂ ਗੱਲਾਂ ਵਿੱਚ ਆ ਜਾਂਦਾ ਹੈ। ਉਹ ਕੁਝ ਸੁਣਾਉਣ ਹੀ ਲੱਗਦਾ ਹੈ। ਇੰਨੇ ਨੂੰ ਉਹ ਜਦੋਂ ਮੂੰਹ ਖੋਲ੍ਹਦਾ ਹੈ ਅਤੇ ਰੋਟੀ ਦਾ ਟੁਕੜਾ ਉਸ ਧਰਤੀ 'ਤੇ ਡਿੱਗ ਜਾਂਦਾ ਹੈ ਅਤੇ ਉਹ ਰੋਟੀ ਦੇ ਟੁਕੜੇ ਨੂੰ ਚੁੱਕ ਕੇ ਲੂੰਬੜੀ ਲੈ ਜਾਂਦੀ ਹੈ ਅਤੇ ਖਾ ਲੈਂਦੀ ਹੈ। ਸਿੱਖਿਆ ਸਾਨੂੰ ਇਸ ਕਹਾਣੀ ਵਿੱਚ ਇਹੀ ਮਿਲਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੀ ਝੂਠੀ ਤਾਰੀਫ ਉੱਤੇ ਯਕੀਨ ਨਹੀਂ ਕਰਨਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।